ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ, ਠੀਕ ਠਾਕ ਹੋ? ਤੇ ਅੱਜ ਮੈਂ ਤੁਹਾਨੂੰ ਲੈ ਕੇ ਆਇਆ ਜੀ ਖਰੜ ਦੇ ਵਿੱਚ ਬਹੁਤ ਹੀ ਫੇਮਸ MomoPur ਵਾਲਿਆਂ ਦੇ ਕੋਲ। ਤੇ ਇੱਥੇ ਬੈਠ ਕੇ ਸੋਮਲ ਮੇਰਾ ਇੰਤਜ਼ਾਰ ਕਰ ਰਿਹਾ ਸੀਗਾ। ਦੋਨਾਂ ਨੇ ਬੈਠ ਕੇ ਆ ਕੇ ਗੱਲਾਂ ਬਾਤਾਂ ਕੀਤੀਆਂ ਤੇ ਨਾਲ ਆਪਾਂ ਮੋਮੋਜ਼ ਕਰਾਏ। ਇੱਕ ਆਪਾਂ ਤੰਦੂਰੀ ਮੋਮੋਜ਼ ਕਰਾਏ ਤੇ ਇੱਕ ਆਪਾਂ ਸਿੰਪਲ ਮੋਮੋਜ਼ ਕਰਾਏ। ਤੇ ਇਹਦੇ ਨਾਲ ਮੈਂ ਮਾਰ ਰਿਹਾ ਸੀਗਾ ਗੱਲਾਂ ਤੇ ਇਹ ਗਾਲਾਂ ਬੜੀਆਂ ਕੱਢਦਾ, ਇਸ ਕਰਕੇ ਮੈਨੂੰ ਇਹਦੀ ਵੋਇਸ ਜਿਹੜੀ ਆ ਉਹ ਮਿਊਟ ਕਰਨੀ ਪੈ ਜਾਂਦੀ ਆ। ਤੇ ਕਹਾਣੀ ਵੀ ਦੱਸ ਰਿਹਾ ਸੀਗਾ MomoPur ਦੇ ਜਿਹੜੇ ਮੋਮੋਜ਼ ਆ ਉਹ ਕਿੱਦਾਂ ਇਹ ਸਾਰੀ ਫਰੈਂਚਾਇਜ਼ੀ ਬਣੀ। ਤੇ ਆਪਣੇ ਉਹਨਾਂ ਨੂੰ ਆ ਗਏ ਸੀਗੇ ਮੋਮੋਜ਼, ਸਿੰਪਲ ਮੋਮੋਜ਼, ਇਹ ਖਾਧੇ। ਤੇ ਇਸ ਤੋਂ ਬਾਅਦ 'ਚੋਂ ਸਾਡੇ ਆ ਗਏ ਸੀਗੇ ਤੰਦੂਰੀ ਮੋਮੋਜ਼, ਜੋ ਕਿ ਸਾਨੂੰ ਜ਼ਿਆਦਾ ਵਧੀਆ ਨਹੀਂ ਲੱਗੇ। ਤੇ ਇਸ ਤੋਂ ਬਾਅਦ 'ਚੋਂ ਅਸੀਂ ਚੱਲ ਗਏ ਸਰਪੰਚ ਡੇਅਰੀ, ਜਿੱਥੋਂ ਦੀ ਲੱਸੀ ਬੜੀ ਘੈਂਟ ਆ। ਜੇ ਤੁਸੀਂ ਕਦੇ ਵੀ ਆਪਣਾ ਬਡਾਲਾ ਰੋਡ ਵਾਲੀ ਸਾਈਡ ਜਾਓ ਤੇ ਉੱਥੇ ਸਰਪੰਚ ਲੱਸੀ ਵਾਲਾ ਬੜੀ ਫੇਮਸ ਆ, ਘੈਂਟ। ਤੇ ਆਹ ਦੇਖੋ, ਬਾਈ ਨੂੰ ਆਪਾਂ ਕਿਹਾ ਕਿ ਬਾਈ ਆਪਣੇ ਚਾਰ ਗਲਾਸ ਬਣਾ ਦੇ, ਚਾਰ ਗਲਾਸ ਪੀ ਕੇ ਤੇ ਆਪਾਂ ਜਾਵਾਂਗੇ ਘਰੇ। ਆਹ ਦੇਖੋ ਬਾਈ, ਆਹ ਆ ਗਈ ਜੀ ਲੱਸੀ ਤੇ ਚਾਰਾਂ ਗਲਾਸਾਂ 'ਚ ਪੈ ਗਈ ਜੀ ਲੱਸੀ। ਤੇ ਲੱਸੀ ਤੋਂ ਬਾਅਦ 'ਚੋਂ ਦੇਖ, ਅਸਲੀ ਚੀਜ਼ ਤਾਂ ਲੱਸੀ ਤੋਂ ਬਾਅਦ 'ਚੋਂ ਸਟਾਰਟ ਹੋਣੀ ਆ। ਤੇ ਮੈਂ ਸਾਰਿਆਂ ਨੂੰ ਕਹਿੰਦਾ ਕਿ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਆਇਓ, ਸਵਾਦ ਆ ਜਾਊਗਾ ਮਿੱਠੀ ਲੱਸੀ ਪੀਣ ਦਾ। ਆਹ ਦੇਖੋ ਬਾਈ ਜੀ, ਲੱਸੀਆਂ ਆ ਗਈਆਂ ਚਾਰੇ। ਤੇ ਇਹਦੇ ਵਿੱਚ ਤੋਂ ਬਾਅਦ 'ਚੋਂ ਅਸਲੀ ਮਲਾਈ ਤਾਂ ਹੁਣ ਆਣੀ ਆ। ਆਏ ਵੇ, ਆਹ ਵੇਖੋ ਬਾਈ, ਇਹ ਆਹ ਹਾ ਹਾ ਹਾ, ਆਹ ਜਿਹੜਾ ਬਾਈ ਅੱਤ ਕਰਾਉਂਦਾ ਨਾ ਮਲਾਈ ਵਾਲੀ, ਇਹਦੇ ਨੂੰ ਵੇਖ ਕੇ ਤੇ ਤੁਹਾਡੇ ਦਿਲ 'ਚ ਵੀ, ਮੂੰਹ 'ਚ ਕੀ, ਦਿਲ ਤੇ ਮੂੰਹ ਦੋਨਾਂ 'ਚ ਹੀ ਪਾਣੀ ਆ ਜਾਣਾ ਏ। ਸੋ ਇਸ ਤੋਂ ਬਾਅਦ 'ਚੋਂ ਆਪਾਂ ਆਪਣੀ ਲੱਸੀ ਪੀਤੀ। ਲੱਸੀ ਪੀਂਦੇ ਪੀਂਦੇ ਆਪਾਂ ਗੱਲਾਂ ਬਾਤਾਂ ਕੀਤੀਆਂ। ਤੇ ਆ ਇੱਧਰ ਸੋਮਲ ਦਾ ਦੇਖੋ, ਸੋਮਲ ਵੀ ਮੂੰਹ ਜਿਹਾ ਬਣਾ ਰਿਹਾ ਸੀਗਾ, ਕਹਿੰਦਾ ਮੇਰੇ ਤੋਂ ਨਹੀਂ ਪੀਤੀ ਜਾਂਦੀ। ਆਹ ਦੇਖੋ। ਇਸ ਤੋਂ ਬਾਅਦ 'ਚੋਂ ਬਾਈ ਆਪਾਂ ਪਨੀਰ ਵੀ ਲਿਆ ਥੋੜ੍ਹਾ ਜਿਹਾ ਤੇ ਬਹੁਤ ਵਧੀਆ ਆ, ਤੁਸੀਂ ਵੀ ਜਾ ਕੇ ਜ਼ਰੂਰ ਟਰਾਈ ਕਰਿਓ। ਤੇ ਇਸ ਤੋਂ ਬਾਅਦ 'ਚੋਂ ਚੱਲ ਗਿਆ ਮੈਂ ਆਪਣੇ ਘਰੇ ਤੇ ਮਿਲਦੇ ਆ ਘਰੇ ਜਾ ਕੇ।
ਹਾਂਜੀ ਦੋਸਤੋ, ਲੋ ਜੀ, ਨਹਾ ਵੀ ਲਿਆ ਜੇ, ਸਾਰਾ ਕੁਝ ਕਰਨ ਕਰਾਉਣ ਤੋਂ ਬਾਅਦ ਚੋਂ ਲੱਸੀ ਲੁੱਸੀ ਪੀ ਲਈ ਸੀ। ਹੁਣ ਬ੍ਰਦਰ ਵਾਸਤੇ ਬਣਾਈ ਜੇ ਸਬਜ਼ੀ, ਤੇ ਸਬਜ਼ੀ ਮੈਂ ਤਾਂ ਕਰਕੇ ਨਹੀਂ ਬਣਾਈ ਹੋਈ ਦੱਸੀ ਕਿਉਂਕਿ ਮੈਂ ਥੋੜਾ ਕੰਮ ਕਰ ਰਿਹਾ ਸੀਗਾ, ਇਸ ਕਰਕੇ ਹੁਣੇ ਨਹਾ ਨੂਹ ਕੇ ਆਇਆ। ਮੈਂ ਦਿਖਾ ਦਿੰਦਾ, ਅੱਜ ਬਣਾਈ ਜੇ ਮੈਂ ਨਿਊਟਰੀ। ਨਿਊਟਰੀ ਦੀ ਰੈਸਪੀ ਮੈਂ ਅਗਲੀ ਵਾਰੀ ਦੁਬਾਰਾ ਬਣਾਉਂਗਾ, ਪਰ ਹੁਣ ਤੱਕ ਤੁਹਾਨੂੰ ਮੈਂ ਇੱਦਾਂ ਦਿਖਾ ਦਿੰਦਾ ਮਾੜੀ ਜਿਹੀ। ਦੇਖ ਲਓ ਬਾਈ ਜੀ, ਨਿਊਟਰੀ। ਟੈਂ ਟੈਂ ਟੈਂ। ਸੋ ਬਾਈ ਜੀ, ਅੱਜ ਇੰਨੀ ਜ਼ਿਆਦਾ ਗਰਮੀ, ਜ਼ਿਆਦਾ ਗਰਮੀ ਆ ਗਈ। ਆਹ ਦੇਖ ਲਓ, ਪਸੀਨੋ ਪਸੀਨੀ ਹੋ ਗਿਆ, ਹੁਣੇ ਨਹਾ ਕੇ ਆਇਆ ਸੀਗਾ ਤੇ ਬਹੁਤ ਬੁਰਾ ਹਾਲ ਜੇ। ਇਸ ਕਰਕੇ ਮੈਂ ਆਪਣਾ ਵਲੌਗ ਅੱਜ ਦਾ ਇੱਥੇ ਹੀ ਖਤਮ ਕਰ ਰਿਹਾ ਜੇ। ਬਾਕੀ ਤੁਸੀਂ ਜਿਹੜੀ ਸਰਪੰਚ ਡੇਅਰੀ ਵਾਲੀ ਲੱਸੀ ਹੈ ਨਾ, ਉਹ ਜ਼ਰੂਰ ਟਰਾਈ ਕਰਿਓ, ਸਵਾਦ ਘੈਂਟ, ਨਜ਼ਾਰੇ ਵਾਲੀ ਪੂਰੀ। ਸੋ thank you ਯਾਰ, ਅੱਜ ਦਾ ਵਲੌਗ ਇੱਥੇ ਹੀ ਸਮਾਪਤ ਕਰਦੇ ਹਾਂ। Bye bye, good night, take care, ਰੱਬ ਰਾਖਾ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ।